ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਇੱਕੋ ਆਵਹੁ ਜਾਹ। ਕਾਹੇ ਜੀ ਕਰਹਿ ਚਤੁਰਾਈ, ਲੇਵੈ ਦੇਵੈ ਢਿੱਲ ਨਾ ਪਾਈ। ਰਹਾਉ। ਤੇਰੇ ਜੀ ਜੀਆ ਕਾ ਤੋਹਿ, ਕਿਤ ਕਉ ਸਾਹਿਬ ਆਵਹਿ ਰੋਹਿ। ਜੇ ਤੂੰ ਸਾਹਿਬ ਆਵਹਿ ਰੋਹਿ, ਤੂੰ ਓਨਾ ਕਾ ਤੇਰੇ ਓਹਿ। ਅਸੀਂ ਬੋਲ ਵਿਗਾੜ ਵਿਗਾੜਹਿ ਬੋਲ, ਤੂੰ ਨਦਰੀ ਅੰਦਰ ਤੋਲਹਿ ਤੋਲ। ਜਹ ਕਰਣੀ ਤਹ ਪੂਰੀ ਮਤ, ਕਰਣੀ ਬਾਝਹੁ ਘਟੇ ਘਟ। ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਣ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ।
ਨਾ ਜਾਣਾ ਮੇਉ ਨਾ ਜਾਣਾ ਜਾਲੀ।
ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਛ ਕਰੀ ਸੋ ਤੇਰਾ ਹਦੂਰ। ਤੂੰ ਦੇਖਹਿ ਹਉ ਮੁਕਰ ਪਾਉ, ਤੇਰਾ ਕੰਮ ਨਾ ਤੇਰਾ ਨਾਇ। ਜੇਤਾ ਦੇਹ ਤੇਤਾ ਹਉ ਖਾਉ, ਵਿਆਹ ਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ।
ਮਿਆਨੋ ਜਹਾਨੋ ਪਰਵਾਨੋ, ਨੰਨੇ ਨੂੰ ਦੋ ਦੋ ਲਗਾਂ ਲੱਗੀਆਂ ਹੋਈਆਂ ਨੇ। ਇਸ ਤੋਂ ਭਾਵ ਜਿਹੜਾ ਅਰਥ ਵਿੱਚ ਸ਼ੁੱਧ ਅੱਖਰ ਹੈ ਉਹ ਔਂਕੜ ਦੇ ਨਾਲ ਹੋਵੇਗਾ। ਮਿਆਨ ਜਹਾਨ ਪਰਵਾਨ। ਪਰ ਚਾਲ ਵਾਸਤੇ ਸਤਿਗੁਰੂ ਜੀ ਨੇ ਹੋੜਾ ਲਗਾਇਆ ਹੈ। ਇਉਂ ਹੋੜੇ ਦੇ ਨਾਲ ਪਾਠ ਵਿੱਚ ਇਹਦਾ ਉਚਾਰਨ ਹੋਵੇਗਾ, ਜਿਵੇਂ ਗ੍ਰੰਥੀ ਸਿੰਘ ਜੀ ਨੇ ਕੀਤਾ ਹੈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਇ, ਕੀਤੇ ਕੈ ਕਹਿਆ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚਨ ਕੱਚ।
ਆਮ ਪਾਠੀ ਪਾਠ ਕਰਦੇ ਨੇ ਕੱਚ ਨਿਕੱਚ।
ਰਹਾਉ।
ਆਸਾ ਕੀ ਵਾਰ ਵਿੱਚ ਵੀ ਇਹ ਪਾਠ ਆਉਂਦਾ ਹੈ, ਕੱਚ ਨਿਕੱਚ ਆਮ ਕਰਦੇ ਨੇ, ਪਰ ਅਸਲੀ ਜਿਹੜਾ ਸੰਪਰਦਾਈ ਪੁਰਾਤਨ ਪਾਠ ਹੈ ਉਹ ਕੱਚਨ ਕੱਚ ਹੀ ਹੈ। ਜਿੱਥੇ ਵੀ ਇਹ ਪਾਠ ਗੁਰਬਾਣੀ ਵਿੱਚ ਆਵੇਗਾ ਕੱਚਨ ਕੱਚ ਹੀ ਆਵੇਗਾ।
ਰਹਾਉ। ਜਾ ਕੇ ਰੁਖ ਬਿਰਖ ਆਰਾਉ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਇ, ਆਪ ਬੀਜ ਆਪੇ ਹੀ ਖਾਇ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ। ਅਸ਼ਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੈ। ਰਹਾਉ। ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ। ਸੱਚ ਬੂਝਣ ਆਣ ਜਲਾਈਐ, ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ ਦੀਵਾ ਇਉ ਜਲੈ। ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵਕ ਮਾਣੀਆਂ। ਸਭ ਦੁਨੀਆ ਆਵਣ ਜਾਣੀਆ, ਵਿੱਚ ਦੁਨੀਆ ਸੇਵਕ ਮਾਈਐ। ਤਾ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ।
ਦੇਖ ਲਓ ਕਿਆ, ਇੱਕ ਮਿੰਟ। ਹਾਂਜੀ, ਠੀਕ ਹੈ, ਸੱਤ।
ਸੋ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋ ਰਹੀ ਹੈ। ਆਪ ਜੀ ਹਾਜ਼ਰੀਆਂ ਭਰ ਰਹੇ ਹੋ ਔਰ ਅੱਜ ਪਹਿਲਾ ਦਿਨ ਹੋਣ ਕਰਕੇ ਸਾਰਾ ਸਿਸਟਮ ਤਿਆਰ ਕਰਨਾ ਔਰ ਆਪ ਜੀ ਸਵੇਰ ਦੇ ਬੈਠੇ ਹੋ, ਇਸ ਕਰਕੇ ਸਮੇਂ ਦਾ ਜਿੰਨਾ ਪਾਠ ਅੱਜ ਹੋਣਾ ਚਾਹੀਦਾ ਸੀ ਉਹ ਭਾਵੇਂ ਪੂਰਾ ਨਹੀਂ ਹੋਇਆ, ਪਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਅੱਗੇ ਸਮਾਂ ਲਾ ਕੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਲਾਭ ਲੈਣਾ ਹੈ। ਸੋ ਕੱਲ੍ਹ ਦਾ ਜੋ ਸਮਾਂ ਹੈ ਉਹ ਸਵੇਰੇ 9 ਵਜੇ ਰਾਈਟ ਟਾਈਮ ਸ਼ੁਰੂ ਹੋ ਜਾਣਾ ਹੈ। 9 ਤੋਂ 11 ਅੱਧੇ ਘੰਟੇ ਦੀ ਬ੍ਰੇਕ ਹੋਵੇਗੀ। ਫਿਰ ਉਸ ਤੋਂ ਬਾਅਦ 2 ਘੰਟੇ ਇਸੇ ਤਰ੍ਹਾਂ ਹੀ ਦਰਬਾਰ 'ਚ ਬੈਠਣਾ ਹੈ। ਪਰ ਇੰਨੇ ਸਮੇਂ ਵਿੱਚ ਵੀ ਪਾਠ ਪੂਰਾ ਹੋ ਜਾਵੇ, ਇਹ ਥੋੜ੍ਹੀ ਹਿੰਮਤ ਵਾਲੀ ਗੱਲ ਹੈ। ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਸਮਾਂ ਆਪਾਂ ਲਾ ਕੇ ਤੇ ਗੁਰਬਾਣੀ ਦਾ ਲਾਹਾ ਲਈਏ, ਕਿਉਂਕਿ ਸਾਡਾ ਜੀਵਨ ਦਾ ਅਸਲ ਕੰਮ ਤਾਂ ਇਹੀ ਹੈ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਿਰਪਾ ਕਰਨ, ਸਾਰਾ ਜੋ ਇਹ ਸਮਾਗਮ ਹੈ ਆਪਣੀ ਕਿਰਪਾ ਨਾਲ ਸੰਪੂਰਨ ਕਰਾਉਣ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਹੁਣ ਪੋਥੀਆਂ ਸੁਖਾਸਨ ਕਰਕੇ ਆਪ ਜੀ ਨੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਉਪਰੰਤ ਮਹਾਰਾਜ ਦੇ ਸੁਖਾਸਨ ਹੋਣਗੇ। ਹਾਂ, ਅਜੇ ਉੱਠਣਾ ਨਹੀਂ ਹੈ, ਕੁਝ ਬੇਨਤੀਆਂ ਗਿਆਨੀ ਜੀ ਕਰਨਗੇ, ਅਗਲੇ ਪ੍ਰੋਗਰਾਮ ਬਾਰੇ ਦੱਸਿਆ ਜਾਵੇਗਾ। ਇਸੇ ਤਰ੍ਹਾਂ ਹੀ ਪੋਥੀਆਂ ਸੰਕੋਚ ਕੇ ਕੁਝ ਸਮਾਂ ਇੱਥੇ ਹੀ ਬੈਠਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਿੱਚ ਦੁਨੀਆ ਸੇਵ ਕਮਾਈਐ, ਤਾ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਲੁਡਾਈਐ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ।